ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਜੋ ਦਿਨ ਆਵ ਹੈ ਸੋ ਦਿਨ ਜਾਹੀ, ਕਰਨਾ ਕੂਚ ਰੈਨ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚਲਨਾ, ਦੂਰ ਗਮਨ ਸਿਰ ਊਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਨਾ। ਪਤਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ, ਜੁਗੋ ਜੁਗ ਅਟਲ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਕੱਤਰ ਹੋਈ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਤੋਂ ਕੁਝ ਦਿਨ ਪਹਿਲਾਂ ਭਾਈ ਸ਼ਿੰਗਾਰਾ ਸਿੰਘ ਜੀ ਜੋ ਪਰਿਵਾਰ ਨੂੰ ਸੰਬੰਧੀਆਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਤਿਨਾਂ ਦੀ ਰੂਹ ਦੀ ਕਲਿਆਣ ਨਿਮਿਤ ਸਮੂਹੀ ਪਰਿਵਾਰ ਨੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਧੰਨ ਮਾਤਾ ਗੰਗਾ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਗੰਗਸਰ ਸਾਹਿਬ ਵਿਖੇ gurbani ਦਾ ਕੀਰਤਨ ਕਰਵਾਇਆ ਹੈ। ਆਪ ਜੀ ਨੇ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਬਹੁਤ ਹੀ ਸਤਿਕਾਰਯੋਗ ਹਜ਼ੂਰੀ ਰਾਗੀ ਭਾਈ ਲਖਮੀਰ ਸਿੰਘ ਜੀ ਦੇ ਕੋਲੋਂ gurbani ਦਾ ਬੈਰਾਗਮਈ ਕੀਰਤਨ ਸਰਵਣ ਕਰਨਾ ਕੀਤਾ ਹੈ। ਸਾਹਿਬ ਦਾ ਬਚਨ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ।
ਸੋ ਸਾਧ ਸੰਗਤ ਜੀ, ਹੁਣ ਕੁਝ ਕੁ ਸਮਾਂ ਆਪ ਜੀ ਦੇ ਨਾਲ ਗੁਰਮਤਿ ਦੀ ਵਿਚਾਰ ਸਾਂਝੀ ਕਰਨੀ ਹੈ। ਗੁਰਮਤਿ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਕੋਈ ਵੀ ਰਸਨਾ ਜਿਹੜੀ ਆ ਉਹ ਫਤਿਹ ਤੋਂ ਵਾਂਝੀ ਨਾ ਰਹੇ। ਸਾਰੀਆਂ ਸੰਗਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਦਬ ਸਤਿਕਾਰ ਨਾਲ ਸੀਸ ਝੁਕਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ gurbani ਦੇ ਵਚਨ ਹਨ। ਸਾਹਿਬ ਕਹਿੰਦੇ, ਜਿਹੜਾ ਵੀ ਜੀਵ ਧਰਤੀ ਤੇ ਆਇਆ ਹੈ ਉਹ ਆਪਣੇ ਮੌਤ ਦਾ ਸਮਾਂ ਲਿਖਾ ਕਰਕੇ ਆਇਆ ਹੈ। ਸਾਰਿਆਂ ਦਾ ਸਮਾਂ ਜਿਹੜਾ ਹੈ ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਵੱਲੋਂ ਲਿਖਿਆ ਹੋਇਆ ਹੈ। ਸਾਹਿਬ ਦਾ ਬਚਨ ਹੈ, ਮਰਨ ਲਿਖਾਏ ਮੰਡਲ ਮੈਂ ਆਏ। ਸਾਰੇ ਜੀਵ ਮੌਤ ਦਾ ਸਮਾਂ ਲਿਖਾ ਕਰਕੇ ਆਏ ਹਨ। ਜਿੰਨੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੇ ਸਵਾਸ ਬਖਸ਼ਿਸ਼ ਕਰਨਾ ਕੀਤੇ ਹਨ, ਓਨੇ ਹੀ ਸਵਾਸ ਜੀਵ ਲੈਣਾ ਕਰਦਾ, ਨਾ ਉਹ ਤੋਂ ਕੋਈ ਵੱਧ ਨਾ ਘੱਟ। ਦਿਨਾਂ ਦੀ ਗਿਣਤੀ ਵੀ ਮੁਕਰਰ ਕੀਤੀ ਹੈ, ਸਵਾਸਾਂ ਦੀ ਵੀ। ਸਾਹਿਬ ਦੇ ਬਚਨ ਹਨ, ਗਣ ਘਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ। ਤੇ ਮਹਾਰਾਜ ਸਾਹਿਬ ਜੀ ਕਹਿੰਦੇ, ਜਦੋਂ ਸਵਾਸਾਂ ਦੀ ਗਿਣਤੀ ਪੂਰੀ ਹੋ ਜਾਂਦੀ, ਜਦੋਂ ਸਮਾਂ ਪੂਰਾ ਹੋ ਜਾਂਦਾ, ਤੇ ਉਦੋਂ ਜੀਵ ਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ ਹੈ। ਸਾਹਿਬ ਦਾ ਬਚਨ ਹੈ, ਜਿਸ ਕੀ ਪੂਜਾ ਔਧ ਤਿਸੈ ਕੌਣ ਰਾਖਈ। ਜਿਹਦੀ ਉਮਰ ਪੁੱਗ ਜਾਂਦੀ ਉਹਨੂੰ ਕੋਈ ਦੁਨੀਆ ਦੀ ਤਾਕਤ ਸਾਧ ਸੰਗਤ ਜੀ ਬਚਾ ਨਹੀਂ ਸਕਦੀ ਹੈ। ਵਿਦਵਾਨ ਜਨਾਂ ਨੇ ਤਿੰਨ ਮਿੱਤਰ ਮੰਨੇ ਹਨ ਮਨੁੱਖ ਦੇ। ਪਹਿਲਾ ਮਿੱਤਰ ਹੈ ਧਨ, ਦੂਜੇ ਮਿੱਤਰ ਹਨ ਸੰਬੰਧੀ, ਤੀਜਾ ਮਿੱਤਰ ਹੈ ਕਰਮ। ਸਾਧ ਸੰਗਤ ਜੀ, ਧਨ ਓਨਾ ਕੁ ਚਿਰ ਸਹਾਇਤਾ ਕਰਨਾ ਕਰਦਾ ਹੈ ਜਿੰਨਾ ਚਿਰ ਬੰਦੇ ਦੇ ਅੰਦਰ ਸਵਾਸ ਚੱਲਦੇ ਹਨ, ਸਰੀਰ ਤੰਦਰੁਸਤ ਹੈ, ਓਨਾ ਚਿਰ ਇਹ ਧਨ ਕੰਮ ਕਰਦਾ ਹੈ। ਸਾਧ ਸੰਗਤ ਜੀ, ਜਦੋਂ ਸਰੀਰ ਜਿਹੜਾ ਨਿਰਬਲ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਜ਼ਬਾਨ ਕੰਮ ਨਹੀਂ ਕਰਨਾ ਕਰਦੀ, ਸਾਧ ਸੰਗਤ ਜੀ ਉਹ ਧਨ ਵੀ ਸੰਬੰਧੀ ਸਾਂਭ ਲੈਂਦੇ। ਸਾਧ ਸੰਗਤ ਜੀ, ਅੰਮ੍ਰਿਤ ਰਸ ਪੋਥੀ ਦੇ ਵਿੱਚ ਗਿਆਨੀ ਸਰਜੀਤ ਸਿੰਘ ਜੀ ਸੋਧੀ ਜੀ, ਉਹਨਾਂ ਨੇ ਇੱਕ ਬੜੀ ਸੁੰਦਰ ਸਾਖੀ ਲਿਖੀ ਹੈ। ਉਹ ਕਹਿੰਦੇ ਇੱਕ ਬਜ਼ੁਰਗ ਸੀ ਤੇ ਉਹਨੇ ਬਹੁਤ ਧਨ ਇਕੱਠਾ ਕਰਨਾ ਕੀਤਾ। ਸਾਧ ਸੰਗਤ ਜੀ, ਜਦੋਂ ਜ਼ਿਆਦਾ ਬਜ਼ੁਰਗ ਹੋ ਗਿਆ, ਜ਼ਬਾਨ ਕੰਮ ਕਰਨ ਨੂੰ ਹਟ ਗਈ ਤੇ ਜਿਹੜੇ ਸੰਬੰਧੀ ਸਨ, ਰਿਸ਼ਤੇਦਾਰ ਸਨ, ਉਹ ਪਤਾ ਲੈਣ ਵਾਸਤੇ ਆਇਆ ਕਰਨ। ਤੇ ਉਹ ਬਜ਼ੁਰਗ ਦੇ ਮਨ ਵਿੱਚ ਇਹ ਇੱਛਾ ਸੀ, ਆਪਣੇ ਪੁੱਤਰਾਂ ਨੂੰ ਪਹਿਲਾਂ ਬੜਾ ਇਸ਼ਾਰਿਆਂ ਨਾਲ ਕਿਹਾ ਕਰੇ ਕਿ ਆਹ ਕੰਧ ਦੇ ਲਾਗੇ ਮੈਂ ਧਨ ਨੱਪਿਆ ਹੈ, ਇਹ ਧਨ ਕੱਢ ਕਰਕੇ ਗਰੀਬਾਂ ਵਿੱਚ ਦਾਨ ਕਰ ਦਿਓ, ਪੁੰਨ ਦਾਨ ਕਰ ਦਿਓ ਕਿ ਅੱਗੇ ਮੈਂ ਦਰਗਾਹ ਵਿੱਚ ਸੌਖਾ ਹੋ ਸਕਾਂ। ਸਾਧ ਸੰਗਤ ਜੀ, ਘਰ ਵਾਲੇ ਪੁੱਤਰ ਸਮਝ ਤਾਂ ਗਏ, ਪਰ ਜਦੋਂ ਵੀ ਕੋਈ ਰਿਸ਼ਤੇਦਾਰ ਪਤਾ ਲੈਣ ਵਾਸਤੇ ਆਇਆ ਕਰੇ, ਉਹ ਕੰਧ ਵੱਲ ਨੂੰ ਇਸ਼ਾਰੇ ਕਰੇ ਤੇ ਉਹ ਸੱਜਣ ਮਿੱਤਰ ਰਿਸ਼ਤੇਦਾਰ ਕਹਿਣ ਕਿ ਬਜ਼ੁਰਗ ਕੀ ਇਸ਼ਾਰਾ ਕਰਦਾ ਹੈ। ਉਹ ਕਹਿੰਦੇ ਅੱਗੋਂ ਉਹਦੇ ਪੁੱਤਰ ਕਹਿੰਦੇ ਹਨ, ਕਹਿੰਦੇ ਬਜ਼ੁਰਗ ਕਹਿੰਦਾ ਕਿ ਧਨ ਤਾਂ ਮੈਂ ਬੜਾ ਇਕੱਠਾ ਕੀਤਾ ਸੀ, ਆਹ ਜਿਹੜੇ ਸੋਹਣੇ ਸੋਹਣੇ ਮਕਾਨ ਪਾਏ ਇਹਨਾਂ ਦੇ ਉੱਤੇ ਸਾਰਾ ਧਨ ਖਰਚ ਦਿੱਤਾ ਹੈ ਕਿ ਕਿਤੇ ਸੰਬੰਧੀਆਂ ਨੂੰ ਨਾ ਪਤਾ ਲੱਗ ਜਾਵੇ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਆਪਣੇ ਹੱਥੀਂ ਦਾਨ ਪੁੰਨ ਕਰ ਲਈਏ ਸੋ ਕਰ ਲਈਏ, ਉਹੀ ਧਨ ਜਿਹੜਾ ਹੈ ਸਫਲ ਹੁੰਦਾ ਹੈ। ਸਾਧ ਸੰਗਤ ਜੀ, ਪਹਿਲਾ ਧਨ ਹੈ ਜੋ ਇਹ ਮਿੱਤਰ ਮੰਨਿਆ ਹੈ ਜੀਵ ਦਾ, ਉਹ ਵੀ ਓਨਾ ਕੁ ਚਿਰ ਕੰਮ ਕਰਦਾ ਜਿੰਨਾ ਚਿਰ ਸਾਹ ਚੱਲਦੇ ਹਨ, ਜਿੰਨਾ ਚਿਰ ਸਰੀਰ ਕੰਮ ਕਰਦਾ ਹੈ। ਤੇ ਦੂਸਰੇ ਮਿੱਤਰ ਹਨ ਸੰਬੰਧੀ ਪਰਿਵਾਰ ਵਾਲੇ, ਉਹ ਸਾਧ ਸੰਗਤ ਜੀ ਜਦੋਂ ਬੰਦਾ ਚੜ੍ਹਾਈ ਕਰ ਜਾਂਦਾ ਫਿਰ ਉਹਨੂੰ ਸ਼ਮਸ਼ਾਨ ਭੂਮੀ ਵਿੱਚ ਲਿਜਾ ਕਰਕੇ ਸੰਸਕਾਰ ਕਰ ਦਿੱਤਾ ਜਾਂਦਾ ਹੈ। ਬਸ ਅੰਤਮ ਅਰਦਾਸ ਤੱਕ ਯਾਦ ਕੀਤਾ ਜਾਂਦਾ, ਮੁੜ ਕੇ ਸਾਰੇ ਭੁੱਲ ਜਾਂਦੇ ਆ, ਵਿਸਰ ਜਾਂਦੇ ਆ। ਤੀਸਰੇ ਸਾਧ ਸੰਗਤ ਜੀ ਜੀਵ ਦੇ ਹਨ ਕਰਮ ਮਿੱਤਰ। ਜਿੱਦਾਂ ਦੇ ਕਰਮ ਕਰੇ, ਚੰਗੇ ਕਰਮ ਕਰਨਾ ਕਰੇ, ਸ਼ੁਭ ਕਰਮ ਕਰਨਾ ਕਰੇ, ਤੇ ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੀ ਉਹਨੂੰ ਨੇੜਤਾ ਪ੍ਰਾਪਤ ਹੋ ਜਾਂਦੀ ਹੈ। ਮਾੜੇ ਕਰਮ ਕਰਨਾ ਕਰੇ ਤੇ ਉਹ ਰੱਬ ਤੋਂ ਦੂਰ ਹੋ ਜਾਂਦਾ ਹੈ। ਸਾਹਿਬ ਦਾ ਬਚਨ ਆਪਾਂ ਰੋਜ਼ ਹੀ ਪੜ੍ਹਦੇ ਹਾਂ, ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਕਈ ਚੰਗੇ ਕਰਮ ਕਰਕੇ ਰੱਬ ਦੇ ਬਹੁਤ ਨੇੜੇ ਹੋ ਜਾਂਦੇ ਤੇ ਮਾੜੇ ਕੁਕਰਮ ਕਰਕੇ, ਮਾੜੇ ਖੋਟੇ ਕਰਮ ਕਰਕੇ ਕਈ ਪੁਰਸ਼ ਰੱਬ ਤੋਂ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਸ ਕਰਕੇ ਕਹਿਣ ਤੋਂ ਇਹ ਭਾਵ ਹੈ ਕਿ ਸ਼ੁਭ ਕਰਮ ਕਰਨੇ ਚਾਹੀਦੇ, ਚੰਗੇ ਕਰਮ ਕਰਨੇ ਚਾਹੀਦੇ ਹਨ, ਕਿਉਂਕਿ ਜਿੱਦਾਂ ਦਾ ਜੀਵ ਕਰਮ ਕਰਨਾ ਕਰਦਾ ਹੈ ਉਸੇ ਪ੍ਰਕਾਰ ਦਾ ਹੀ ਉਹਨੂੰ ਫਲ ਪ੍ਰਾਪਤ ਹੁੰਦਾ। ਜਿਵੇਂ ਦਾ ਆਪਾਂ ਬੀਜ ਬੀਜਦੇ ਹਾਂ ਉਸੇ ਪ੍ਰਕਾਰ ਦਾ ਹੀ ਫਲ ਵੱਢਣਾ ਪੈਂਦਾ। ਸਭ ਕਹਿੰਦੇ ਆਪੇ ਬੀਜ ਆਪੇ ਹੀ ਖਾਹੂ। ਹੁਣ ਸਾਧ ਸੰਗਤ ਜੀ, ਮੰਨ ਲਓ ਵੀ ਆਪਾਂ ਝੋਨਾ ਲਾਇਆ, ਇੱਕ ਇੱਕ ਤੀਲਾ ਗੱਡਿਆ, ਉਹ ਬੂਟਾ ਬਣਨਾ, ਫਿਰ ਉੱਤੇ ਇੱਕ ਮੁੰਜਰ ਲੱਗਣੀ, ਉੱਤੇ ਕਿੰਨੇ ਦਾਣੇ ਹੋਣੇ। ਇਸੇ ਪ੍ਰਕਾਰ ਜਿੱਦਾਂ ਦਾ ਜੀਵ ਕਰਮ ਰੂਪੀ ਬੀਜ ਨੂੰ ਬੀਜਣਾ ਕਰਨਾ ਕਰਦਾ ਹੈ, ਜੇ ਚੰਗੇ ਕਰਮ ਕਰ ਲਏ ਉਹਦਾ ਫਲ ਪ੍ਰਾਪਤ ਹੁੰਦਾ ਹੈ ਸੁੱਖ, ਜੇ ਮਾੜੇ ਕਰਮ ਕਰਨਾ ਕਰੇ ਤਾਂ ਸਾਧ ਸੰਗਤ ਜੀ ਉਹਦਾ ਫਲ ਹੁੰਦਾ ਹੈ ਪ੍ਰਾਪਤ ਦੁੱਖ। ਸਾਹਿਬ ਦਾ ਬਚਨ ਹੈ, ਮਹਾਰਾਜ ਕਹਿੰਦੇ ਸੁੱਖ ਦੁੱਖ ਪੁਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤਾ ਦੀਏ। ਕਿਸ ਕਉ ਦੋਸ ਤੂੰ ਦੇਹ ਪ੍ਰਾਣੀ, ਸਹੁ ਆਪਣਾ ਕੀਆ ਕਰਾਰਾ ਹੈ। ਫਿਰ ਸਾਹਿਬ ਦਾ ਬਚਨ ਹੈ, ਦੱਦੈ ਦੋਸ ਨਾ ਦੇਉ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਸਾਹਿਬ ਕਹਿੰਦੇ ਤੈਨੂੰ ਹੋਰਨਾਂ ਨੂੰ ਸੱਜਣਾ ਦੋਸ਼ ਦੇਣ ਦੀ ਲੋੜ ਨਹੀਂ, ਜਿੱਦਾਂ ਦੇ ਤੂੰ ਕਰਮ ਕਰਨਾ ਕੀਤੇ ਸਨ ਉਸੇ ਪ੍ਰਕਾਰ ਦਾ ਤੂੰ ਫਲ ਪ੍ਰਾਪਤ ਕਰ ਲੈਣਾ ਕੀਤਾ ਹੈ। ਇਸ ਕਰਕੇ ਸਾਧ ਸੰਗਤ ਜੀ, ਜੇ ਆਪਾਂ ਨੂੰ ਵਾਹਿਗੁਰੂ ਨੇ, ਅਕਾਲ ਪੁਰਖ ਪਰਮੇਸ਼ਰ ਨੇ ਤਰੁੱਠ ਕਰਕੇ ਇਹ ਮਨੁੱਖਾ ਜਨਮ ਬਖਸ਼ਿਸ਼ ਕਰਨਾ ਕੀਤਾ ਹੈ, ਫਿਰ ਵਾਹਿਗੁਰੂ ਦਾ ਨਾਮ ਜਪ ਕੇ ਸਵਾਸਾਂ ਨੂੰ ਸਫਲ ਕਰਨਾ ਚਾਹੀਦਾ ਹੈ। 84 ਲੱਖ ਜੂਨਾਂ ਹਨ, 84 ਲੱਖ ਜੂਨਾਂ ਨੂੰ ਤੋਂ ਸਾਰੀਆਂ ਜਿਤਨੀਆਂ ਤਮਾਮ ਜੂਨਾਂ ਹਨ, ਉਹਨਾਂ ਦਾ ਸਰਦਾਰ ਵਾਹਿਗੁਰੂ ਨੇ ਮਨੁੱਖ ਨੂੰ ਬਣਾਉਣਾ ਕੀਤਾ ਹੈ। ਸਾਹਿਬ ਦਾ ਬਚਨ ਹੈ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਕਦਾਰੀ। ਬੰਦਿਆ ਤੇਰੀ ਸਰਦਾਰੀ ਹੈ ਧਰਤੀ ਦੇ ਉੱਤੇ, ਸਾਰੀਆਂ ਜੂਨਾਂ ਤੇਰਾ ਪਾਣੀ ਭਰਦੀਆਂ ਹਨ। ਸਾਧ ਸੰਗਤ ਜੀ, ਜੇ ਆਪਾਂ ਹੁਣ ਇਹ ਮਨੁੱਖਾ ਜਨਮ ਨੂੰ ਨਾ ਸਾਂਭਿਆ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਫਿਰ ਤੈਨੂੰ ਅਨੇਕਾਂ ਜੂਨਾਂ ਵਿੱਚ ਭਰਮਣਾ ਪਵੇਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਚਨ ਹਨ, ਸਾਹਿਬ ਦੇ ਬਚਨ ਹਨ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਸਭ ਕਹਿੰਦੇ ਚਿਰ ਕਾਲ ਤੋਂ ਬਾਅਦ ਵਿੱਚ ਇਹ ਤੈਨੂੰ ਕਿਤੇ ਮਨੁੱਖਾ ਦੇਹ ਹੀ ਪ੍ਰਾਪਤ ਹੋਈ ਹੈ। ਤੂੰ ਹੁਣ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪ ਕੇ ਬੰਦਗੀ ਕਰਕੇ ਆਪਣੇ ਇਹ ਮਨੁੱਖਾ ਜਨਮ ਨੂੰ ਸਫਲ ਕਰ ਲੈਣਾ ਕਰ। ਸਾਧ ਸੰਗਤ ਜੀ, ਜੇ ਆਪਾਂ ਨਾਮ ਜਪਾਂਗੇ, ਬੰਦਗੀ ਕਰਾਂਗੇ, ਫੇਰ ਹੀ ਆਪਣਾ ਇਹ ਜੀਵਨ ਸਫਲ ਹੋਣਾ ਹੈ। ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀ ਨੇ ਬਚਨ ਕਰਨਾ ਕੀਤੇ। ਸਾਹਿਬ ਕਹਿੰਦੇ ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗਹਿ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਸਾਧ ਸੰਗਤ ਜੀ, ਆਪਣਾ ਜਨਮ ਵਿਅਰਥ ਹੀ ਜਾਂਦਾ ਪਿਆ ਜੇ, ਜੇ ਆਪਾਂ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਨਾ ਕਰਦੇ। ਇੱਕ ਵਿਦਵਾਨ ਨੇ ਬੜਾ ਸੋਹਣਾ ਕਥਨ ਕੀਤਾ ਹੈ, ਉਹ ਕਹਿੰਦਾ ਨਾਮ ਜਪਣ ਕੋ ਜਿਹਬਾ ਦੀਨੀ, ਹਰ ਦਰਸ਼ਨ ਕੋ ਅੱਖੀਂ, ਇੱਕ ਇੱਕ ਸਵਾਸ ਅਮੋਲਕ ਜਾਂਦਾ, ਹੱਥ ਨਾ ਆਵੈ ਲੱਖੀਂ। 24,000 ਸਵਾਸ ਬੰਦੇ ਦਾ ਆਮਦਨ ਮੂਲ ਨਾ ਥੀਵੇ, ਜਿਸ ਬੰਦੇ ਕੋ ਇਤਨਾ ਘਾਟਾ ਸੋ ਬੰਦਾ ਕਿਉਂ ਜੀਵੇ। ਰੋਜ਼ਾਨਾ ਦਾ ਆਪਾਂ ਨੂੰ ਸਾਧ ਸੰਗਤ ਜੀ ਘਾਟਾ ਪੈਂਦਾ ਜੇ ਆਪਾਂ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਨਹੀਂ ਜਪਣਾ ਕਰਦੇ।
24,000 ਸਵਾਸ ਵਾਹਿਗੁਰੂ ਆਪਾਂ ਨੂੰ ਰੋਜ਼ ਦੇ ਰਿਹਾ। ਤੇ ਕਈ ਕਹਿ ਦਿੰਦੇ ਗਿਆਨੀ ਜੀ ਸਾਡੇ ਕੋਲ ਸਮਾਂ ਹੀ ਨਹੀਂ ਨਾਮ ਜਪਣ ਦਾ ਜੀ, ਟਾਈਮ ਹੀ ਨਹੀਂ ਹੈਗਾ। ਤੇ ਗੁਰੂ ਰਾਮਦਾਸ ਸੱਚੀ ਸਰਕਾਰ ਦਾ ਬਚਨ ਇਹ ਚੇਤੇ ਰੱਖ ਲਿਓ। ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਮਹਾਰਾਜ ਕਹਿੰਦੇ ਮਤਾਂ ਇਹ ਸੋਚੀ ਕਿ ਮੈਂ ਕੱਲ੍ਹ ਨੂੰ ਨਾਮ ਜਪਾਂਗਾ, ਪਰਸੋਂ ਤੋਂ ਸ਼ੁਰੂ ਕਰਾਂਗਾ, ਜੇ ਮੈਂ ਆਪਣੇ ਬੱਚਿਆਂ ਨੂੰ ਸੈੱਟ ਕਰ ਲਾਂ, ਕਾਰੋਬਾਰ ਪਹਿਲਾਂ ਆਪਣਾ ਸਾਂਭ ਲਾਂ, ਬਾਅਦ ਚ ਨਾਮ ਜਪਾਂਗਾ। ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਨਹੀਂ। ਮਹਾਰਾਜ ਸਾਹਿਬ ਜੀ ਕਹਿੰਦੇ ਪਤਾ ਨਹੀਂ ਜਿਹੜਾ ਅੰਦਰ ਸਵਾਸ ਗਿਆ ਹੈ ਉਹਨੇ ਪਰਤ ਕੇ ਵਾਪਸ ਆਉਣਾ ਜਾਂ ਨਹੀਂ, ਇਸ ਕਰਕੇ ਨਾਮ ਜਪਣ ਲੱਗਿਆਂ ਕਦਾ ਚਿੱਤ ਵੀ ਸਾਹਿਬ ਕਹਿੰਦੇ ਢਿੱਲ ਨਾ ਲਾਵੀਂ। ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਬਚਨ ਹਨ, ਹਰ ਜਪਦਿਆਂ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੈ ਕਿ ਨਾ ਆਵੈ RAM। ਪਤਾ ਨਹੀਂ ਅਗਲਾ ਸਵਾਸ ਆਉਣਾ ਜਾਂ ਨਹੀਂ। ਇਸ ਕਰਕੇ ਮਹਾਰਾਜ ਸਾਹਿਬ ਜੀ ਕਹਿੰਦੇ ਵਾਹਿਗੁਰੂ ਦਾ ਨਾਮ ਜਪਣ ਲੱਗਿਆਂ ਢਲਿਆਈ ਨਾ ਵਰਤਣਾ ਕਰ, ਢਿੱਲਾ ਨਾ ਪੈਣਾ ਕਰ। ਸਾਧ ਸੰਗਤ ਜੀ ਕਈ ਬੰਦੇ ਕਹਿ ਦਿੰਦੇ ਹਨ, ਮਹਾਰਾਜ ਸਾਹਿਬ ਜੀ ਦਾ ਹੁਕਮ ਹੈ ਨਾ ਦਸਵੇਂ ਪਾਤਸ਼ਾਹ ਜੀ ਦਾ ਖੰਡੇ ਬੱਟ ਦਾ ਅੰਮ੍ਰਿਤ ਛਕਣ ਦਾ, ਤੇ ਕਈ ਕਹਿ ਦਿੰਦੇ ਜੀ ਬਾਅਦ ਚ ਛਕ ਲਾਂਗੇ, ਅਜੇ ਸਮਾਂ ਪਿਆ। ਸਮੇਂ ਦਾ ਕੀ ਪਤਾ, ਇਹ ਸਰੀਰ ਤਾਂ ਇੱਕ ਮਿੱਟੀ ਦਾ ਭਾਂਡਾ ਹੈ ਕੱਚਾ, ਇਹਨੇ ਪਤਾ ਨਹੀਂ ਕਿਹੜੇ ਵੇਲੇ ਟੁੱਟ ਜਾਣਾ ਹੈ। ਗੁਰੂ ਸਾਹਿਬ ਦਾ ਬਚਨ ਹੈ, ਕਹਾ ਬਿਸਾਸਾ ਇਸ ਭਾਂਡੇ ਕਾ ਇਤਨਕ ਲਾਗੈ ਠਨਕਾ। ਸਾਧ ਸੰਗਤ ਜੀ ਇਹ ਸਰੀਰ ਰੂਪੀ ਭਾਂਡੇ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇਹਨੇ ਟੁੱਟ ਜਾਣਾ ਹੈ, ਬਿਨਸ ਜਾਣਾ। ਮੈਂ ਇੱਕੋ ਹੀ ਬਚਨ ਕਰਕੇ ਸਮਾਪਤੀ ਕਰ ਦੇਣੀ ਹੈ। ਸਾਧ ਸੰਗਤ ਜੀ ਸਤਿਗੁਰਾਂ ਦਾ ਹੁਕਮ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਅੰਮ੍ਰਿਤ ਛਕਣ ਦਾ। ਕਈ ਕਹਿ ਦਿੰਦੇ ਬਾਅਦ ਛਕ ਲਾਂਗੇ, ਅਜੇ ਤਾਂ ਸਮਾਂ ਪਿਆ। ਸਾਧ ਸੰਗਤ ਜੀ ਭਾਈ ਡੱਲੇ ਨੇ ਵੀ ਸਤਿਗੁਰਾਂ ਨੂੰ ਬੇਨਤੀ ਕੀਤੀ ਸੀ, ਮਹਾਰਾਜ ਮੈਨੂੰ ਸੱਚਖੰਡ ਦੇ ਵਿੱਚ ਮਹਾਰਾਜ ਸਾਹਿਬ ਜੀ ਥੋੜ੍ਹੀ ਜਿਹੀ ਜਗ੍ਹਾ ਚਾਹੀਦੀ ਹੈ। ਤੇ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਪਹਿਲਾਂ ਖੰਡੇ ਬੱਟ ਦਾ ਅੰਮ੍ਰਿਤ ਛਕ। ਸਾਧ ਸੰਗਤ ਜੀ ਪਹਿਲਾਂ ਟਾਲ ਮਟੋਲਾ ਕਰਨ ਲੱਗਾ, ਕਹਿੰਦਾ ਕੜਾਹ ਪ੍ਰਸ਼ਾਦ ਛਕਦਾ ਮਹਾਰਾਜ, ਉਹ ਵੀ ਅੰਮ੍ਰਿਤ ਰੂਪ ਹੀ ਹੈ। ਮਹਾਰਾਜ ਸਾਹਿਬ ਜੀ ਗੁਰੂ ਕਾ ਲੰਗਰ ਛਕਦਾ, ਉਹ ਵੀ ਅੰਮ੍ਰਿਤ ਰੂਪ ਹੈ। ਮਹਾਰਾਜ ਕਹਿੰਦੇ ਨੇ ਖੰਡੇ ਬੱਟ ਦਾ ਅੰਮ੍ਰਿਤ ਛਕ। ਫਿਰ ਸਾਧ ਸੰਗਤ ਜੀ ਸਤਿਗੁਰਾਂ ਦਾ ਹੁਕਮ ਮੰਨ ਕੇ ਖੰਡੇ ਬੱਟ ਦਾ ਅੰਮ੍ਰਿਤ ਛਕ ਕਰਕੇ ਤਿਆਰ ਬਰ ਤਿਆਰ ਹੋਇਆ, ਭਾਈ ਡੱਲ ਸਿੰਘ ਬਣਿਆ। ਤੇ ਮਹਾਰਾਜ ਸਾਹਿਬ ਜੀ ਨੇ ਖੁਸ਼ੀ ਵਿੱਚ ਪ੍ਰਸੰਨਤਾ ਵਿੱਚ ਆਣ ਕੇ ਕਿਹਾ ਸੀ, ਭਾਈ ਡੱਲ ਸਿੰਘ ਹੁਣ ਤੂੰ ਭਾਵੇਂ ਮਹੱਲ ਛੱਤ ਲਈ। ਸਾਧ ਸੰਗਤ ਜੀ ਫੇਰ ਹੀ ਦਰਗਾਹ ਵਿੱਚ ਥਾਂ ਮਿਲਣੀ ਜੇ ਆਪਾਂ ਸਤਿਗੁਰਾਂ ਦਾ ਬਚਨ ਮੰਨਾਂਗੇ, ਖੰਡੇ ਬੱਟ ਦਾ ਅੰਮ੍ਰਿਤ ਛਕ ਕੇ ਰਹਿਤ ਰੱਖਾਂਗੇ, ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰਾਂਗੇ। ਜਿਹੜੇ ਕਹਿੰਦੇ ਕਿ ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਉਹ ਸਾਧ ਸੰਗਤ ਜੀ ਸਵਾ ਘੰਟਾ ਮੂਲ ਮੰਤਰ ਦਾ ਅਭਿਆਸ ਜਾਂ ਗੁਰਮੰਤਰ ਦਾ ਅਭਿਆਸ ਸਵੇਰੇ ਤੇ ਸਵਾ ਘੰਟਾ ਸ਼ਾਮਾਂ ਨੂੰ ਕਰਨਾ ਕਰਨ, 2.5 ਘੰਟੇ ਜਿਹੜਾ ਹੈ ਉਹ ਦਸਵੰਧ ਬਣਦਾ ਹੈ। ਤੇ ਮਹਾਰਾਜ ਸਾਹਿਬ ਜੀ ਦਾ ਬਚਨ ਹੈ, ਸਭ ਕਹਿੰਦੇ ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨ ਪੜਿਆ ਪਰਮਗਤ ਪਾਵੈ। ਸਭ ਕਹਿੰਦੇ ਜਿਹੜਾ ਵੀ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪੇਗਾ, ਬੰਦਗੀ ਕਰੇਗਾ, ਉਹ ਪਰਮ ਗਤੀ ਨੂੰ ਪ੍ਰਾਪਤ ਕਰ ਲਏਗਾ। ਸਾਧ ਸੰਗਤ ਜੀ, ਤੁਸੀਂ ਆਪਣਾ ਕਾਰੋਬਾਰ ਕੰਮ ਕਰਦਿਆਂ ਵੀ ਨਾਮ ਜਪ ਸਕਦੇ ਹੋ। ਸਾਹਿਬ ਦੇ ਬਚਨ ਹਨ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਸਾਹਿਬ ਕਹਿੰਦੇ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਉੱਠਦਿਆਂ ਬਹਿੰਦਿਆਂ ਸੌਂਦਿਆਂ ਰਸਤੇ ਉੱਤੇ ਚੱਲਦਿਆਂ ਵੀ ਆਪਾਂ ਵਾਹਿਗੁਰੂ ਦਾ ਨਾਮ ਜਪ ਸਕਦੇ ਹਾਂ, ਆਪਣੀ ਕਿਰਤ ਕਮਾਈ ਕਰਦਿਆਂ ਵੀ ਨਾਮ ਜਪ ਸਕਦੇ ਹਾਂ। ਤਾਂ ਹੀ ਸਾਧ ਸੰਗਤ ਜੀ ਆਪਣਾ ਭਲਾ ਹੋਣਾ ਜੇ ਆਪਾਂ ਸਿਮਰਨ ਕਰਾਂਗੇ। ਗੁਰੂ ਨਾਨਕ ਦੇ ਘਰ ਦਾ ਜੇ ਮੁੱਢਲਾ ਸਿਧਾਂਤ ਸਮਝਣਾ, ਪਹਿਲਾ ਬਚਨ ਹੈ ਕਿਰਤ ਕਰੋ, ਨਾਮ ਜਪੋ ਤੇ ਵੰਡ ਕਰਕੇ ਛਕੋ। ਜਿਹੜਾ ਇਹ ਤਿੰਨਾਂ ਬਚਨਾਂ ਨੂੰ ਆਪਣੇ ਜੀਵਨ 'ਚ ਕਮਾ ਲੈਂਦਾ, ਉਹਦੇ ਤੇ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ। ਭਾਈ ਸ਼ਿੰਗਾਰਾ ਸਿੰਘ ਜੀ ਜੋ ਪਰਿਵਾਰ ਨੂੰ, ਸੰਬੰਧੀਆਂ ਨੂੰ ਅੱਜ ਤੋਂ ਕੁਝ ਦਿਨ ਪਹਿਲਾਂ ਸਦੀਵੀ ਵਿਛੋੜਾ ਦੇ ਗਏ ਹਨ, ਗੁਰੂ ਸਾਹਿਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ। ਉਹਨਾਂ ਦੇ ਸਾਰੇ ਪਰਿਵਾਰ ਨੂੰ ਮਹਾਰਾਜ ਸਾਹਿਬ ਜੀ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਆਪ ਜੀ ਨੇ ਸੰਗਤ ਜੀ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੀਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਦੀ ਆਪ ਸਰਬੱਤ ਸੰਗਤਾਂ ਨੇ ਗੁਰੂ ਸਾਹਿਬ ਜੀ ਨੇ ਖਿਮਾ ਬਖਸ਼ਿਸ਼ ਕਰਨੀ, ਭੁੱਲ ਚੁੱਕ ਦੀ ਖਿਮਾ ਜੀ। ਸੋ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ Nirvair TV ਵਾਲੇ, ਸਾਧ ਸੰਗਤ ਜੀ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਜੋ ਜਿਤਨੇ ਵੀ ਗੁਰਮਤਿ ਦੇ ਸਮਾਗਮ ਹੁੰਦੇ ਸਾਰਿਆਂ ਨੂੰ ਭਾਈ ਸਾਹਿਬ ਜੀ ਲਾਈਵ ਕਰਦੇ ਹਨ। ਨਿਰੋਲ ਇਹ ਚੈਨਲ ਚੱਲਦਾ ਤੇ ਇਹਦੇ ਤੇ gurbani ਦਾ ਜਾਂ ਗੁਰਮਤਿ ਸਮਾਗਮਾਂ ਦਾ ਹੀ ਜਿਹੜਾ ਹੈ ਉਹ ਸਾਧ ਸੰਗਤ ਜੀ ਵਿਖਾਏ ਜਾਂਦੇ ਹਨ ਲਾਈਵ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਵੱਧ ਤੋਂ ਵੱਧ ਜੋ ਵੀ ਆਪਣੇ ਪੰਥ ਦੇ ਮਹਾਨ ਵਿਦਵਾਨ ਜਨ ਹਨ, ਗੁਣੀ ਜਨ ਹਨ, ਉਹਨਾਂ ਦੀਆਂ ਵਿਚਾਰਾਂ ਸਰਵਣ ਕਰਕੇ ਵੀ ਆਪ ਜੀ ਨੇ ਲਾਹੇ ਪ੍ਰਾਪਤ ਕਰਨੇ। ਗੁਰੂ ਸਾਹਿਬ ਕਿਰਪਾ ਕਰਨ, ਹੋਰ ਇਹਨਾਂ ਵੀਰਾਂ ਦੀ ਚੜ੍ਹਦੀ ਕਲਾ ਕਰਨ। ਭਾਈ ਭੁਪਿੰਦਰ ਸਿੰਘ ਦੇ ਸਮੂਹ ਪਰਿਵਾਰ ਨੂੰ ਮਹਾਰਾਜ ਸਾਹਿਬ ਜੀ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਇਸੇ ਪ੍ਰਕਾਰ ਵੀਰ ਸਤਵਿੰਦਰ ਸਿੰਘ ਨੇ ਉੱਦਣ ਸੁਨੇਹਾ ਡਾਕਟਰ ਸਾਹਿਬ ਨੇ ਭੇਜਿਆ ਸੀ। ਭਾਈ ਸਤਨਾਮ ਸਿੰਘ ਜੀ ਚੇਅਰਮੈਨ ਸਾਹਿਬ, ਉਹ ਵੀ ਗੁਰੂ ਘਰ ਨਾਲ ਕਾਫੀ ਸਨੇਹ ਰੱਖਦੇ ਆ, ਉਹ ਵੀ ਇਹਨਾਂ ਦੇ ਪ੍ਰੇਮ ਵਿੱਚ ਪਹੁੰਚੇ ਹਨ। ਸਾਰੀ ਜਿਤਨੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਈ, ਸਾਰਿਆਂ ਦਾ ਧੰਨਵਾਦ। ਭਾਈ ਹਰਵਿੰਦਰ ਸਿੰਘ ਮੱਲਾ, ਉਹਨਾਂ ਦਾ ਵੀ ਧੰਨਵਾਦ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਵਾਰੀ ਧੰਨਵਾਦ। ਸੋ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਹੁਣ ਆਪਾਂ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਈਏ। ਪਹਿਲਾਂ ਫਤਿਹ ਸਾਂਝੀ ਕਰੋ, ਕੋਈ ਰਸਨਾ ਨਾ ਫਤਿਹ ਦੇ ਵਾਂਝੀ ਰਹੇ। ਸਾਰੀਆਂ ਸੰਗਤਾਂ ਇੱਕੇ ਵਾਰੀ ਕਹਿਣ ਤੇ ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।